ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਹੋਏ ਹਾਂ ਜੀ ਪਿੰਡ ਭਲਾਈਆਣਾ ਦੇ ਵਿੱਚ, ਨਵੇਂ ਉਨਾਹਠ ਗਿਆਰਾਂ ਟਰੈਕਟਰ ਦੀ ਡਿਲੀਵਰੀ ਦੇਣੀ ਹੈ। ਹੁਣ ਤੁਸੀਂ ਆਖੋਗੇ ਕਿ ਇਹ ਨਵੇਂ ਦਾ ਬੰਦ ਹੋ ਗਿਆ, ਪਰ ਇਹ ਨਵਾਂ ਬਣਾਇਆ ਹੈ, ਤੇਈ ਚੌਵੀ ਸਾਲ ਪੁਰਾਣਾ ਪਾਵਰ ਸਟੀਅਰਿੰਗ ਟਰੈਕਟਰ ਆਉਂਦਾ ਸੀ ਦੋ ਹਜ਼ਾਰ ਇੱਕ ਦੇ ਵਿੱਚ ਇਹ। ਤੇ ਜਿਹੜੇ ਬਾਈਆਂ ਨੇ ਬਣਾਇਆ ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਗੱਲ ਕਰਾਵਾਂਗੇ ਜਿਹੜੇ ਬਾਈਆਂ ਨੇ ਇਹ ਟਰੈਕਟਰ ਬਣਵਾਇਆ ਇਹਨਾਂ ਕੋਲੋਂ, ਤੇ ਵੀ ਕਿਸ ਤਰ੍ਹਾਂ ਦਾ। ਜੇਕਰ ਉਹਨਾਂ ਨੇ ਆਖਿਆ ਵੀ ਹਾਂ ਵਾਕਈ ਗੱਲ ਬਣ ਗਈ, ਤਾਂ ਫਿਰ ਮੰਨ ਲਓ ਮਿਹਨਤ ਦਾ ਮੁੱਲ ਪੈ ਜੂ ਜਿਹੜੇ ਬਾਈਆਂ ਨੇ ਇਹ ਟਰੈਕਟਰ ਬਣਾਇਆ। ਤੇ ਆਜੋ ਚੱਲਦੇ ਹਾਂ, ਟਰੈਕਟਰ ਵੀ ਦਿਖਾਓ, ਨਾਲ ਨਾਲ ਬਾਈਆਂ ਤੋਂ ਗੱਲ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭਰਾਵਾਂ ਨੂੰ। ਸਭ ਤੋਂ ਪਹਿਲਾਂ ਬਾਈ ਨਾਲ ਗੱਲ ਕਰਾਉਣਾ ਜਿਨ੍ਹਾਂ ਨੇ ਕਿ ਇਹ ਟਰੈਕਟਰ ਆਪਣਾ ਤਿਆਰ ਕਰਵਾਇਆ ਇੱਥੋਂ। ਤੇ ਆਪਣਾ ਨਾਮ ਦੱਸੋ ਇੱਕ ਤਾਂ ਸਭ ਤੋਂ ਪਹਿਲਾਂ।
ਜਗਤਾਰ ਸਿੰਘ ਜੀ।
ਤੇ ਜਦੋਂ ਮੰਨ ਲਾ ਹੁਣ ਦੂਜੀ ਵਾਰੀ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਹਨਾ, ਤੇ ਦੂਜੀ ਵਾਰੀ ਤੁਸੀਂ ਡਿਲੀਵਰੀ ਲੈ ਆਏ ਆ ਟਰੈਕਟਰ ਦੀ, ਤੇ ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ।
ਪੂਰਾ ਵਧੀਆ ਜਮਾਂ? ਕਿੰਨੇ ਨੰਬਰ ਦਿੰਨੇ ਸੌ ਚੋਂ ਇਹਨਾਂ ਨੂੰ?
ਬਹੁਤ ਵਧੀਆ ਜੀ। ਸੌ ਹੀ ਜੀ।
ਠੀਕ।
ਲੱਗੇ ਜੀ।
ਤੇ ਕਿੰਨੇ ਮਾਡਲ ਟਰੈਕਟਰ ਹੈ ਇਹ?
ਦੋ ਹਜ਼ਾਰ ਇੱਕ ਜੀ।
ਤੇ ਜਿਵੇਂ ਨਵਾਂ ਸੀਗਾ ਕਢਾਇਆ ਤੁਸੀਂ ਉਦੋਂ, ਤੇ ਉਦੋਂ ਮੰਨ ਲਓ ਉਹਦੇ ਵਰਗਾ ਕਿ ਉਹਦੇ ਨਾਲੋਂ ਚੰਗਾ ਬਣ ਗਿਆ ਹੁਣ?
ਹਾਂਜੀ। ਉਦੋਂ ਵੀ ਚੰਗਾ ਲੱਗਦਾ ਜੀ ਹੁਣ ਤਾਂ।
ਅੱਛਾ ਜੀ, ਉਦੋਂ ਪਾਵਰ ਸਟੀਅਰਿੰਗ ਆਇਆ ਸੀਗਾ ਹਨਾ?
ਹਾਂ। ਨਹੀਂ ਸੀ ਤਾਂ ਪਾਵਰ ਜੀ, ਵੀ ਰੰਗ ਦੀ ਸ਼ਾਈਨਿੰਗ ਮਤਲਬ ਵੀ ਕੰਪਨੀ ਵੀ ਸਾਨੂੰ ਵੱਧ ਲੱਗੀ
ਅੱਛਾ ਜੀ। ਅੱਛਾ ਜੀ।
ਬਾਕੀ ਗੱਲ ਬਾਈ ਹਰਮੀਤ ਤੇ ਬਾਈ ਗੁਰਸੇਵਕ ਦੱਸਣਗੇ, ਜਿਨ੍ਹਾਂ ਨੇ ਕਿ ਇਸ ਟਰੈਕਟਰ ਤੇ ਕੰਮ ਕੀਤਾ ਕਿਸਾਨ ਏਕਤਾ ਵਰਕਸ਼ਾਪ ਭਲਾਈਆਣਾ ਦੇ ਵਿੱਚ।
ਜਾਂਦੀ ਅੱਜ।
ਦੇ ਵਿੱਚ।
ਟਰੈਕਟਰ ਦੇ ਸਭ ਤੋਂ ਪਹਿਲਾਂ ਤਾਂ ਜੀ ਪੇਂਟ ਦਾ ਹੀ ਹੋਇਆ ਜੀ, ਪੇਂਟ ਜੋਬ ਇਹਦੀ ਫੁੱਲ ਹੋਈ ਹੈ।
ਅੱਛਾ ਜੀ, ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਇਹਦਾ ਮੰਨ ਕੇ ਪਿਛਲੇ ਹਿੱਸੇ ਦਾ ਗੇਅਰ ਦਾ ਕੰਮ ਹੋਇਆ ਜੀ। ਗੇਅਰ ਇਹਦੇ ਪ੍ਰੋਬਲਮ ਦਿੰਦੇ ਸੀ, ਅੜ ਜਾਂਦੇ ਸੀਗੇ, ਉਹਦਾ ਆਪਾਂ ਇੱਕ ਹੱਲ ਕਰਿਆ ਆਪਦੇ ਕੋਲੋਂ ਅਤੇ ਇਹਦਾ ਗੇਅਰ ਨਹੀਂ ਹੁਣ ਅੜਦਾ ਦੁਬਾਰੇ, ਇਹ ਪ੍ਰੋਬਲਮ ਨਹੀਂ ਆਉਣੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਜੈਨੂਅਨ ਕੰਮ ਕੀਤਾ ਸਾਰਾ ਹਨਾ?
ਅਤੇ ਜੈਨੂਅਨ ਕੰਮ ਕੀਤਾ, ਓਰੀਜਨਲ ਸਮਾਨ ਪਾਇਆ, ਸਾਨੂੰ ਮਿਲਿਆ ਸੀ ਕਿਤੋਂ। ਇਹਦਾ ਪਿਛਲਾ ਜਿਹੜਾ ਹਿੱਸਾ ਹੁੰਦਾ, ਪਿਛਲਾ ਢਾਂਚਾ ਹੁੰਦਾ, ਉਹਦਾ ਸਾਰਾ ਸਮਾਨ ਆਪਾਂ ਨਵਾਂ ਪਾਇਆ।
ਅੱਛਾ ਜੀ, ਰੰਗ ਦੀ ਗੱਲ ਕਰੀਏ ਤਾਂ ਕਿਹੜਾ ਰੰਗ ਕੀਤਾ ਤੁਸੀਂ?
ਰੰਗ ਇਹਨੂੰ ਟੂਕੇ ਹੋਇਆ ਜੀ, ਇੰਜਨ ਨੂੰ ਵੀ ਟੂਕੇ ਹੋਇਆ।
ਅੱਛਾ, ਰੰਗ ਇਕੱਲੇ 'ਤੇ ਕਿੰਨਾ ਖਰਚਾ ਆਇਆ ਮੰਨ ਲਓ?
ਰੰਗ ਰੰਗ ਦੇ ਇਹਦੇ 'ਤੇ ਘੱਟੋ ਇਹਦਾ ਰੰਗ ਆਇਆ ਛੱਤੀ ਹਜ਼ਾਰ ਦਾ ਇਕੱਲਾ ਜੀ।
ਅੱਛਾ ਜੀ।
ਹਾਂਜੀ।
ਤੇ ਸਾਰਾ ਖਰਚ ਕਿੰਨਾ ਹੋਇਆ ਇਸ ਟਰੈਕਟਰ 'ਤੇ?
ਸਾਰਾ ਖਰਚ ਇਹਦਾ ਜੇ ਟਾਇਰ ਵਿੱਚ ਕਰਕੇ ਅਤੇ ਦੋ ਕੁ ਲੱਖ ਤੋਂ ਉੱਪਰ ਜਾਊਗਾ ਜੀ।
ਠੀਕ ਹੈ ਜੀ। ਤੇ ਆਪਣੀ ਦੁਕਾਨ ਦਾ ਐਡਰੈਸ ਦੇ ਦਿਓ।
ਹਾਂਜੀ ਹਾਂਜੀ। ਦੁਕਾਨ ਦਾ ਐਡਰੈਸ ਹੈ ਜੀ ਆਪਣੀ ਕਿਸਾਨ ਏਕਤਾ ਵਰਕਸ਼ਾਪ, ਪਿੰਡ ਭਲਾਈਆਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਤੇ ਕਿੰਨ ਕਿਹੜਾ ਕਿਹੜਾ ਕੰਮ ਮੰਨ ਲਓ ਹੋਰ ਟਰੈਕਟਰਾਂ ਸਾਰਾ ਕਰਦੇ A to Z?
ਹਾਂਜੀ, ਸਾਰਾ ਕਰਦੇ ਜੀ ਆਪਾਂ A to Z ਜੀ।
ਮੰਨ ਲਓ ਵੀ ਪਾਵਰ ਸਟੀਅਰਿੰਗ ਹੈ ਨਾ?
ਪਾਵਰ ਸਟੀਅਰਿੰਗ, ਹਾਂ ਪਾਵਰ ਸਟੀਅਰਿੰਗ ਹੋ ਗਿਆ ਅਤੇ ਲੈਫਟ ਕਪੈਸਿਟੀ ਕਿਸੇ ਨੇ ਵਧਾਉਣੀ ਹੋਵੇ ਅਤੇ ਇੰਜਨ ਓਵਰਹੋਲ ਹੋ ਗਿਆ, ਜਿਵੇਂ ਆਪਾਂ ਪਾਵਰ ਵਧਾਉਣੀ ਟਰੈਕਟਰ ਦੀ, ਉਹ ਪਾਵਰ ਵੀ ਵਧਾ ਦਿੰਦੇ ਆਪਾਂ।
ਹੂੰ। ਅੱਛਾ, A to Z ਕੰਮ ਕਰਦੇ ਆ ਜੀ।
A to Z ਹੀ ਹੈ ਬਸ, ਪੀ ਟੀ ਓ ਤੋਂ ਲੈ ਕੇ ਅਗਲੇ ਬੰਪਰ ਤੱਕ ਜਿੰਨਾ ਟਰੈਕਟਰ ਦਾ ਕੰਮ ਹੁੰਦਾ ਆਪਾਂ ਸਾਰੇ ਹੀ ਕਰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਹਰਮੀਤ ਸਿੰਘ ਵਰਕਸ਼ਾਪ ਕਿਸਾਨ ਏਕਤਾ ਤੋਂ।
ਤੇ
ਉਮੀਦ ਕਰਦਾ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਇਹ ਆਪਾਂ ਟਰੈਕਟਰ ਜਿਹੜਾ ਨਹੀਂ ਨਾੜ ਗਿਆਰਾਂ ਤਿਆਰ ਕਰਿਆ ਗਿਆ, ਦੋ ਹਜ਼ਾਰ ਇੱਕ ਮਾਡਲ ਆ ਜੀ ਇਹ। ਤੇ ਆਪਾਂ ਇਹਦਾ ਸਾਰਾ ਓਵਰਹਾਲ ਕੰਮ ਕਰਿਆ ਜੀ, ਠੀਕ ਹੈ ਜੀ। ਅਗਲੇ ਹਿੱਸੇ ਦਾ, ਪਿਛਲੇ ਹਿੱਸੇ ਦਾ, ਵਾਇਰ ਵੀ ਆਪਾਂ ਜਿਹੜੀ ਇਹਦੀ ਵਾਇਰਿੰਗ ਸਭ ਲਾਈਟਾਂ ਦੀ ਆਪਦੀ ਖੁਦ ਦੀ ਬਣਾਉਂਦੇ ਆ ਜੀ ਆਪਾਂ, ਤੇ ਵੀ ਮਤਲਬ ਬਾਹਰੋਂ ਨਹੀਂ ਕੋਈ ਤਿਆਰ ਕਰੀ ਚੀਜ਼ ਲੈਂਦੇ ਗੇ। ਤੇ ਟੂਕੇ ਦਾ ਰੰਗ ਆ, ਗਰੰਟੀ ਸ਼ੁਦਾ, ਕੋਈ ਫੇਂਟ ਹੋ ਜੇ ਆਪਾਂ ਜ਼ਿੰਮੇਦਾਰ ਹਾਂ ਉਸ ਚੀਜ਼ ਦੇ ਜੀ।
ਤੇ ਕਿੰਨੇ ਸਮੇਂ ਦੇ ਵਿੱਚ ਤੁਹਾਨੂੰ ਇਹ ਤਿਆਰ ਕੀਤਾ ਹੈ ਟਰੈਕਟਰ?
ਇਹ ਤੇ ਜੀ ਮੰਨ ਕੇ ਚੱਲੋ ਜੀ ਸਾਨੂੰ ਇੱਕ ਮਹੀਨਾ ਲੱਗ ਗਿਆ।
ਪੂਰਾ, ਜੇ ਇਹਨੂੰ ਸਹੀ ਕੰਪਲੀਟ ਕਰਕੇ।
ਅੱਛਾ ਜੀ,
ਸਾਡੇ ਕੋਲ ਫਿਰ ਹੋਰ ਟਰੈਕਟਰਾਂ ਦਾ ਕੰਮ ਵੀ ਹੋ ਜਾਂਦਾ, ਉਹਦੇ ਕਰਕੇ ਸਾਨੂੰ ਇਹ ਮਤਲਬ ਵੀ ਢਾਈ ਮਹੀਨੇ ਲੱਗ ਗਏ ਸਾਰੇ ਜੀ। ਵੀ ਵੇਚਦੇ ਅਸੀਂ ਛੱਡ ਦਿੰਦੇ ਕੰਮ, ਇਹ ਨਹੀਂਗਾ ਵੀ ਮਤਲਬ ਇਸੇ 'ਤੇ ਲਗਾਤਾਰ ਲੱਗੇ ਰਹਿੰਦੇ ਸੀ।
ਠੀਕ ਹੈ ਜੀ। ਅੱਛਾ ਜੀ, ਪੂਰਾ ਜਮਾਂ ਰੰਗ ਲਾ ਲੂ ਕੇ ਚੰਗੀ ਤਰ੍ਹਾਂ ਹਨਾ।
ਹਾਂਜੀ ਹਾਂਜੀ, ਪੂਰਾ ਸਾਫ਼ ਕਰਕੇ ਤੁਹਾਨੂੰ ਉਹ ਵੀ ਵੀਡੀਓ ਵਿੱਚ ਵਿਖਾ ਦਾਂਗੇ, ਫੋਟੋਆਂ ਪਾ ਦਾਂਗੇ।
ਹਾਂ, ਅੱਗੇ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਵੀ ਕੀ ਕੀ ਕੰਮ ਹੋਇਆ ਇਸ ਟਰੈਕਟਰ ਦੇ ਵਿੱਚ, ਵੀ ਜੇਕਰ ਤੁਸੀਂ ਕਰਾਉਣਾ ਚਾਹੁੰਦੇ ਹੋ ਤੇ ਬਾਈਆਂ ਕੋਲੇ ਆ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ ਕੁਆਲਿਟੀ ਦਾ ਅੱਗੇ ਵੀਡੀਓ ਦੇ ਵਿੱਚ।
ਹਾਂਜੀ।
ਇਸ ਸਮੇਂ ਬਾਈ ਹਰਮੀਤ ਦੇ ਫਾਦਰ ਸਾਹਿਬ ਵੀ ਆਏ ਹੋਏ ਸੀ ਤੇ ਉਹਨਾਂ ਨੇ ਇਹਨਾਂ ਦੋਵਾਂ ਬਾਈਆਂ ਦੇ ਕੰਮ ਦੀ ਸ਼ਲਾਘਾ ਕੀਤੀ ਤੇ ਸਨਮਾਨ ਵੀ ਕੀਤਾ, ਇਹਨਾਂ ਨੂੰ ਇਨਾਮ ਦਿੱਤਾ ਤੇ ਅਰਦਾਸ ਕੀਤੀ ਕਿ ਦੋਵਾਂ ਬਾਈਆਂ ਦੀ ਜੋੜੀ ਇਸੇ ਤਰ੍ਹਾਂ ਬਣੀ ਰਹੇ ਤੇ ਇਸੇ ਤਰ੍ਹਾਂ ਕੰਮ ਕਰਦੇ ਰਹਿਣ ਵਧੀਆ। ਤੇ ਉਸ ਤੋਂ ਬਾਅਦ ਜਗਤਾਰ ਸਿੰਘ ਨੂੰ ਚਾਬੀ ਦਿੱਤੀ ਗਈ ਜੋ ਕਿ ਟਰੈਕਟਰ ਦੇ ਮਾਲਕ ਨੇ, ਤੇ ਉਹਨਾਂ ਨੇ ਵੀ ਇਨਾਮ ਦਿੱਤਾ ਦੋਵਾਂ ਬਾਈਆਂ ਨੂੰ। ਲਓ ਬਾਈ ਜੀ, ਆਹ ਰਿਹਾ ਟਰੈਕਟਰ ਜਿਹੜਾ ਬਾਈਆਂ ਨੇ ਤਿਆਰ ਕੀਤਾ ਤੇ ਇਹਦੇ ਵਿੱਚ ਦਿਖਾਉਣੇ ਤੁਹਾਨੂੰ ਕੀ ਕੀ ਕੰਮ ਕੀਤਾ ਬਾਈਆਂ ਨੇ। ਸਭ ਤੋਂ ਪਹਿਲਾਂ ਤੁਸੀਂ ਆਹ ਦੇਖੋ, ਇਹ ਪਾਵਰ ਸਟੀਅਰਿੰਗ ਟਰੈਕਟਰ ਆਉਂਦਾ ਸੀਗਾ ਦੋ ਹਜ਼ਾਰ ਇੱਕ ਦੇ ਵਿੱਚ ਤੇ ਇੱਥੇ ਪਾਈਪਾਂ ਜਿਹੜੀਆਂ ਖੁੱਲ੍ਹੀਆਂ ਡੁੱਲੀਆਂ ਸੀਗੀਆਂ ਤੇ ਇਹਨਾਂ ਨੇ ਜੋ ਕਿ ਆਪਦੀ ਬੈਂਡ ਕਰਕੇ ਪਾਈਪਾਂ ਲਾਈਆਂ ਹੋਈਆਂ, ਪੂਰਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਬਾਕੀ ਤੁਸੀਂ ਰੰਗ ਦੀ ਕੁਆਲਿਟੀ ਦੇਖੋ, ਟੂ ਕੇ ਰੰਗ ਕੀਤਾ, ਇੰਜਣ ਨੂੰ ਵੀ ਉਹੀ ਰੰਗ ਕੀਤਾ ਜੋ ਕਿ ਥੱਲੇ ਆ ਤੇ ਉੱਤੇ ਜਿਹੜੀ ਬਾਡੀ ਨੂੰ ਵੀ ਪੂਰਾ ਟੌਪ ਦਾ ਰੰਗ ਕੀਤਾ ਗਾ, ਬਹੁਤ ਸੋਹਣਾ ਰੰਗ ਕੀਤਾ। ਅੱਗੇ ਇੱਕ ਹੋਰ ਟਰੈਕਟਰ ਇਹਨਾਂ ਤਿਆਰ ਕੀਤਾ ਸੀਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਕੀ ਕੀ ਫੰਕਸ਼ਨ ਇਹਨਾਂ ਨੇ ਲਾਏ ਆ। ਆ ਪਿੱਛੇ ਜੋ ਕਿ ਆਪਣੇ ਸੰਗਲ ਲੱਗੇ ਹੁੰਦੇ ਆ, ਉਹਨਾਂ ਦੀ ਜਗ੍ਹਾ ਆ ਜਿਹੜਾ ਨਵਾਂ ਸਿਸਟਮ ਸਵਰਾਜ ਅੱਠ ਸੌ ਪਚਵੰਜਾ 'ਤੇ ਆਉਂਦਾ ਟਰੈਕਟਰ 'ਤੇ, ਉਹ ਚੀਜ਼ ਇਸ 'ਤੇ ਲਾਈ ਹੋਈ ਹੈਗੀ। ਅਤੇ ਉਸ ਤੋਂ ਬਾਅਦ ਆਹ ਡੰਡੇ ਦਾ ਕੰਮ ਕੀਤਾ ਜੀ, ਆਹ ਨਵੀਂ ਟੈਕਨੋਲੋਜੀ ਲਾਈ ਇਹਨਾਂ ਨੇ। ਆਹ ਦੇਖੋ, ਸਿੱਧਾ ਇਸੇ ਤਰ੍ਹਾਂ ਡੰਡਾ ਨਿਕਲ ਆਉਂਦਾ ਅਤੇ ਇਸੇ ਤਰ੍ਹਾਂ ਹੀ ਧੱਕੇ ਨਾਲ ਜਿਹੜਾ ਲੱਗ ਜਾਂਦਾ, ਕੋਈ ਕਿੱਲੀ ਕੁੱਲੀ ਲਾਉਣ ਦਾ ਸਿਸਟਮ ਨਹੀਂ ਹੈਗਾ। ਬਾਕੀ ਪਿਛਲੇ ਹਿੱਸੇ ਦਾ ਜਿਹੜਾ ਕੰਮ ਕੀਤਾ ਸੀਗਾ, ਉਹ ਖੜਕਾ ਬਾਹਲਾ ਕਰਦਾ ਸੀਗਾ ਪਿਛਲਾ ਹਿੱਸਾ, ਅਤੇ ਉਹਦਾ ਸਮਾਨ ਲਿਆ ਕੇ ਬਾਈਆਂ ਨੇ ਪਾਇਆ ਅਤੇ ਬਿਲਕੁਲ ਹੁਣ ਆਵਾਜ਼ ਕਰਨੋਂ ਹਟ ਗਿਆ। ਮਾਲਕਾਂ ਨੇ ਵੀ ਕਿਹਾ ਕਿ ਪਿਛਲਾ ਹਿੱਸਾ ਬਿਲਕੁਲ ਆਵਾਜ਼ ਘੱਟ ਕਰਤਾ ਪਹਿਲਾਂ ਨਾਲੋਂ, ਜਦੋਂ ਨਵਾਂ ਲਿਆਂਦਾ ਸੀਗਾ ਉਦੋਂ ਵੀ ਸੋਹਣਾ ਸਾਨੂੰ ਲੱਗ ਰਿਹਾ, ਉਦੋਂ ਵੀ ਸੋਹਣਾ ਰੰਗ ਇਸ ਦਾ ਹੋਇਆ ਗਾ। ਬਾਕੀ ਆਹ ਸਵਿੱਚ ਲੱਗੀ ਆ ਇੱਕ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਜੋ ਕਿ ਬੈਟਰੀ ਤੋਂ ਕਨੈਕਸ਼ਨ ਕੱਟ ਦਿੰਦੀ ਜਦੋਂ ਤੁਸੀਂ ਟਰੈਕਟਰ ਠੱਲਣਾ ਗਾ। ਅਤੇ ਬਾਕੀ ਪਾਵਰ ਸਟੀਅਰਿੰਗ ਦਾ ਕੰਮ ਹੋਰ ਵੀ ਕੀਤਾ ਗਾ ਛੋਟਾ ਮੋਟਾ ਜਿਹੜਾ ਸੈੱਟ ਕੀਤਾ, ਅਤੇ ਕਿਸਾਨ ਏਕਤਾ ਵਰਕਸ਼ਾਪ ਭਲਾਈਆਂ। ਬਾਕੀ ਤੁਹਾਨੂੰ ਕੰਮ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਬਾਈ ਜੀ ਕਮੈਂਟਾਂ ਦੇ ਵਿੱਚ।